ਆਹ ਗੋਲੀ ਨਹੀਂ ਖਾਣੀ ਚਾਹੀਦੀ, ਬਹੁਤ ਹੀ ਮਾੜੀ ਹੁੰਦੀ ਆ। ਇਹ ਸਾਡੇ ਸਰੀਰ ਨੂੰ ਜਾਂ ਉਹਨਾਂ ਮੁੰਡਿਆਂ ਨੂੰ, ਕੁੜੀਆਂ ਦੀ ਜ਼ਿੰਦਗੀ ਨੂੰ ਤਬਾਹ ਕਰ ਦਿੰਦੀ ਆ। ਜਿਹੜੇ ਜਿਹੜੇ ਲੋਕ ਖਾਂਦੇ ਨੇ, ਉਹਨਾਂ ਲੋਕਾਂ ਦਾ ਦਿਮਾਗ 2-3 ਸਾਲਾਂ ਬਾਅਦ ਸੁੰਨ ਸੁੰਨ ਹੋਣ ਲੱਗ ਪੈਂਦਾ ਆ, ਉਹ ਬੇਹੋਸ਼ੀ ਦੀ ਹਾਲਤ 'ਚ ਰਹਿਣ ਲੱਗ ਪੈਂਦੇ ਨੇ। ਕਈ ਵਾਰਾਂ ਉਹਨਾਂ ਦੀਆਂ ਜਿਹੜੀਆਂ ਅੱਖਾਂ ਦੀਆਂ ਪੁਤਲੀਆਂ ਨੇ, ਇਹ ਬਹੁਤ ਜ਼ਿਆਦਾ ਕਮਜ਼ੋਰ ਹੋ ਜਾਂਦੀਆਂ ਨੇ, ਧੁੰਦਲਾਪਣ ਨਜ਼ਰ ਆਉਣ ਲੱਗ ਪੈਂਦਾ ਆ। ਇੱਥੋਂ ਤੱਕ ਹੋ ਜਾਂਦਾ ਕਿ ਕਈ ਵਾਰ ਉਹਨਾਂ 'ਚ ਅੰਨ੍ਹਾਪਣ ਦੀ ਸ਼ਿਕਾਇਤ ਵੀ 2-3 ਸਾਲਾਂ ਬਾਅਦ ਆ ਜਾਂਦੀ ਆ। ਨਾਲ ਦੀ ਨਾਲ ਹੀ ਜਿਹੜੇ ਉਹ ਗੋਲੀ ਖਾਂਦੇ ਨੇ, ਉਹ ਗੋਲੀ ਖਾਣ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਕੈਂਸਰ ਦਾ ਰੋਗ, ਉਹਨਾਂ ਦੇ ਗੁਰਦੇ ਖਰਾਬ ਹੋਣ ਜਿਹੜੇ ਨੇ, ਨੌਬਤਾਂ ਆਉਂਦੀਆਂ ਨੇ। ਤੇ ਖਾਸ ਕਰਕੇ ਮੁੰਡਿਆਂ ਦੇ ਵਿੱਚ ਤਾਂ ਇਹਦੋਂ ਵੀ ਵੱਡੀ ਪ੍ਰੋਬਲਮ ਜਿਹੜੀ ਸ਼ੁਰੂ ਹੋ ਚੁੱਕੀ ਆ। ਜਿਹੜੇ ਲੋਕ ਉਹ ਗੋਲੀ ਖਾਂਦੇ ਨੇ, ਇੱਥੋਂ ਤੱਕ ਕਿ ਉਹ ਨਪੁੰਸਕ ਵੀ ਹੋ ਜਾਂਦੇ ਨੇ। ਕਹਿਣ ਤੋਂ ਭਾਵ ਕਿ ਉਹਨਾਂ ਦੇ ਅਗਾਂਹ ਪਰਿਵਾਰ ਵਧਣ ਦੀ ਕੋਈ ਵੀ ਜਗ੍ਹਾ ਨਹੀਂ ਰਹਿੰਦੀ। ਤੇ ਉਹ ਕਿਹੜੀ ਗੋਲੀ ਹੈ ਜਿਹੜੀ ਅੱਜ ਸਾਡੇ ਪੰਜਾਬ ਵਿੱਚ ਬਹੁਤ ਸਾਰੇ ਮੁੰਡੇ ਕੁੜੀਆਂ ਖਾਣ ਲੱਗ ਪਏ ਨੇ? ਮੈਂ ਆਸ ਕਰਦਾ ਕਿ ਤੁਸੀਂ ਮੇਰੇ ਭੈਣ ਭਰਾ ਆਪਣੇ ਸਮਾਜ ਨੂੰ ਜਾਗਰੂਕ ਕਰਨ ਦੇ ਲਈ ਹਰ ਤਰੀਕੇ ਨਾਲ ਲੋਕਾਂ ਨੂੰ ਦੱਸੋਗੇ ਕਿ ਭਈ ਇਹ ਗੋਲੀ ਨਾ ਖਾਓ। ਇਹ ਗੋਲੀ ਦਾ ਮਕਸਦ ਹੀ ਇਹ ਆ ਕਿ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਡੀ ਨਵੀਂ ਪੀੜ੍ਹੀ ਨੂੰ ਮਾਰ ਦੇਣਾ, ਬਰਬਾਦ ਕਰ ਦੇਣਾ। ਤੁਸੀਂ ਵੇਖਿਆ ਹੋਊਗਾ ਕਿ ਅੱਜ ਬਹੁਤ ਸਾਰੇ ਹਸਪਤਾਲਾਂ ਦੇ ਬਾਹਰ ਕੁਝ ਮੁੰਡੇ ਜਾਂ ਕੁਝ ਕੁੜੀਆਂ ਵੀ ਹੋ ਸਕਦਾ ਆ ਕਿ ਉਹ ਗੋਲੀ ਖਾਂਦੀਆਂ ਨੇ। ਜਿਹੜੇ ਲੋਕ ਕਹਿ ਦਿੰਦੇ ਨੇ ਕਿ ਚਿੱਟਾ ਪੀਂਦੇ ਸੀ, ਅੱਜ ਉਹ ਚਿੱਟੇ ਦੀ ਜਗ੍ਹਾ ਤੇ ਇੱਕ ਗੋਲੀ ਲੈਂਦੇ ਜਿਹੜੀ ਜ਼ੁਬਾਨ ਥੱਲੇ ਰੱਖ ਲੈਂਦੇ ਨੇ। ਤੇ ਜਿਹੜੇ ਲੋਕ ਜ਼ੁਬਾਨ ਥੱਲੇ ਗੋਲੀ ਰੱਖਦੇ ਨੇ, ਉਹ ਇੱਕ ਗੱਲ ਯਾਦ ਰੱਖਣ ਕਿ ਉਹਨਾਂ ਦੀ 2-3 ਸਾਲਾਂ ਬਾਅਦ ਜਿਹੜਾ ਉਹਨਾਂ ਨੂੰ ਪ੍ਰੋਬਲਮ ਆਉਂਦੀ ਆ ਕਿ ਉਹਨਾਂ ਨੇ ਹਮੇਸ਼ਾ ਮਤਲਬ ਚੁੱਪ ਚੁੱਪ ਰਹਿਣਾ, ਸੁੰਨੇ ਸੁੰਨੇ ਰਹਿਣਾ, ਬੇਹੋਸ਼ੀ ਦੀ ਹਾਲਤ 'ਚ ਰਹਿਣਾ ਤੇ ਦਿਮਾਗ ਬਹੁਤਾ ਜ਼ਿਆਦਾ ਕੰਮ ਕਰਨਾ ਉਹਨਾਂ ਦਾ ਛੱਡ ਦਿੰਦਾ ਆ, ਜਿਹੜੇ ਲੋਕ ਉਹ ਗੋਲੀ ਖਾਂਦੇ ਨੇ। ਤੇ ਤੁਸੀਂ ਇਹ ਵੀ ਵੇਖੋਗੇ ਕਿ ਉਹ ਲੋਕਾਂ ਦੇ ਵਿੱਚ ਜਿਹੜੀ ਆ ਚੁਸਤੀ ਫੁਰਤੀ ਖਤਮ ਹੋ ਜਾਂਦੀ ਆ ਤੇ ਉਹਨਾਂ 'ਚ ਜੀਣ ਦੀ ਤਮੰਨਾ ਵੀ ਮੁੱਕ ਜਾਂਦੀ ਆ, ਜਿਹੜੇ ਗੋਲੀ ਜ਼ੁਬਾਨ ਥੱਲੇ ਰੱਖ ਕੇ ਖਾਂਦੇ ਨੇ ਨਸ਼ੇ ਦੇ ਚਿੱਟੇ ਵਾਲੀ। ਹੁਣ ਸਵਾਲ ਖੜ੍ਹਾ ਇਹ ਹੁੰਦਾ ਕਿ ਉਹ ਗੋਲੀ ਇੰਨੀ ਖਤਰਨਾਕ ਕਿਉਂ ਬਣਾਈ ਗਈ ਜਾਂ ਉਹਦਾ ਮਕਸਦ ਕੀ ਹੈ, ਕਿਉਂ ਲੋਕਾਂ ਨੂੰ ਦਿੱਤੀ ਜਾ ਰਹੀ ਆ ਕਿ ਉਹ ਏਡੇ ਵੱਡੇ ਨਸ਼ੇ ਦੇ ਰੂਪ ਦੇ ਵਿੱਚ ਜਾਂ ਨਸ਼ੇ ਤੋਂ ਬਾਹਰ ਦੇ ਰੂਪ ਦੇ ਵਿੱਚ ਕੋਈ ਵੀ ਮਤਲਬ ਸਵਾਲ ਖੜ੍ਹਾ ਹੋ ਜਾਂਦਾ। ਤੁਸੀਂ ਸਭ ਜਾਣਦੇ ਹੋ ਕਿ ਪੰਜਾਬ ਇੱਕ ਅਜਿਹੀ ਸਟੇਟ ਆ ਜਿਹੜੀ ਬਹੁਤ ਅਮੀਰ ਸਟੇਟ ਆ, ਜਿਸ ਕੋਲ ਬਹੁਤ ਪੈਸਾ ਧੇਲਾ ਆ। ਕੁਝ ਲੋਕਾਂ ਦੀ ਨਜ਼ਰ ਆ ਕਿ ਇਸ ਪੰਜਾਬ ਨੂੰ ਬਰਬਾਦ ਕਰਨ ਦੇ ਲਈ ਜਾਂ ਹੋਰ ਸਟੇਟਾਂ ਜਿੱਥੇ ਜਿੱਥੇ ਅਮੀਰ ਲੋਕ ਨੇ, ਉਹਨਾਂ ਲੋਕਾਂ ਨੂੰ ਜਾਂ ਉਹਨਾਂ ਘਰਾਂ ਨੂੰ ਬਰਬਾਦ ਕਰਨ ਦੇ ਲਈ ਉਹਨਾਂ ਨੂੰ, ਬੱਚਿਆਂ ਨੂੰ ਚਿੱਟੇ ਤੇ ਲਾਓ। ਚਿੱਟੇ ਤੋਂ ਬਾਅਦ ਬਹੁਤ ਸਾਰੇ ਲੋਕ ਤਾਂ ਚਿੱਟੇ ਨਾਲ ਹੀ ਮਰ ਜਾਂਦੇ ਨੇ। ਜੇ ਬਚ ਗਏ ਤਾਂ ਫਿਰ ਉਹਨਾਂ ਨੂੰ ਇਹ ਗੋਲੀਆਂ ਦੇ ਚੱਕਰ 'ਚ ਪਾਓ। ਜਦੋਂ ਇਹ ਗੋਲੀਆਂ ਦੇ ਚੱਕਰ 'ਚ 2-3 ਸਾਲ ਰਹਿਣਗੇ, ਇਹਨਾਂ ਫਿਰ ਪੂਰੇ ਦੇ ਪੂਰੇ ਖਤਮ ਹੋ ਜਾਣਾ। ਮੈਂ ਆਸ ਕਰਦਾ ਕਿ ਮੇਰੇ ਸੱਜਣ ਜਿਹੜੇ ਲੋਕ ਇਹ ਗੋਲੀਆਂ ਖਾਂਦੇ ਨੇ, ਪੱਕਾ ਪ੍ਰਣ ਕਰਨ ਕਿ ਨਾ ਅਸੀਂ ਚਿੱਟਾ ਲਾਉਣਾ, ਨਾ ਅਸੀਂ ਗੋਲੀਆਂ ਖਾਣੀਆਂ, ਅਸੀਂ ਸੁਧਰਨਾ ਆ। ਅਸੀਂ ਆਪਣੇ ਆਪ ਨੂੰ ਸੁਧਾਰ ਕੇ ਇਸ ਬੁਰੀ ਸੰਗਤ ਦੇ ਵਿੱਚੋਂ ਬਾਹਰ ਨਿਕਲ ਕੇ ਆਪਣੇ ਪਰਿਵਾਰ ਲਈ, ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ, ਆਪਣੇ ਮਾਪਿਆਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ ਉਪਰਾਲਾ ਕਰਨਾ ਆ। ਕਿਉਂਕਿ ਇਹ ਨਸ਼ੇ ਜਿਹੜੇ ਨੇ ਨਾ, ਇਹ ਸਾਡੇ ਨੌਜਵਾਨ ਪੀੜ੍ਹੀ ਨੂੰ ਅੰਦਰ ਹੀ ਅੰਦਰ ਖਤਮ ਕਰਦੇ ਜਾ ਰਹੇ ਨੇ। ਜੇ ਸਾਡੇ ਗੁਆਂਢੀਆਂ ਦੇ ਧੀਆਂ ਪੁੱਤ ਸੋਹਣੇ ਸੁਨੱਖੇ ਹੋਣਗੇ ਨਾ, ਤੇ ਸਾਡੇ ਧੀਆਂ ਪੁੱਤ ਵੀ ਉਹਨਾਂ ਨੂੰ ਵੇਖ ਕੇ ਸੋਹਣੇ ਸੁਨੱਖੇ ਹੋਣਗੇ। ਤੇ ਗੁਆਂਢੀਆਂ ਦੇ ਧੀਆਂ ਪੁੱਤ ਵਧੀਆ ਵਰਜਿਸ਼ ਕਰਦੇ ਹੋਣਗੇ, ਚੰਗੀ ਪੜ੍ਹਾਈ ਕਰਦੇ ਹੋਣਗੇ, ਚੰਗਾ ਖਾਣਾ ਖਾਂਦੇ ਹੋਣਗੇ, ਸੋਹਣੇ ਸਰੀਰ ਦੇ ਹੋਣਗੇ, ਸਾਡੇ ਬੱਚੇ ਵੀ ਉਹਨਾਂ ਤੋਂ ਕੁਝ ਸਿੱਖਣਗੇ। ਤੇ ਜੇ ਸਾਡੇ ਗੁਆਂਢੀਆਂ ਦੇ ਬੱਚੇ ਨਸ਼ੇ ਕਰਨਗੇ, ਬੁਰੀਆਂ ਗੱਲਾਂ ਸਿੱਖਣਗੇ, ਤਾਂ ਫਿਰ ਸਾਡੇ ਬੱਚੇ ਵੀ ਸਿੱਖ ਸਕਦੇ ਨੇ। ਸਾਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਆ। ਜਿਸ ਗਲੀ ਦੇ ਵਿੱਚ ਗੰਦ ਪਿਆ ਹੋਵੇ ਨਾ, ਉਹ ਭਾਵੇਂ ਆਪਾਂ ਕਿੰਨਾ ਵੀ ਮਰਜ਼ੀ ਘਰ ਸਾਫ਼ ਰੱਖੀਏ, ਉਹ ਅਕਸਰ ਪੈਰਾਂ ਦੇ ਨਾਲ, ਟਾਇਰਾਂ ਦੇ ਨਾਲ ਜਾਂ ਕਿਸੇ ਰੂਪ ਦੇ ਨਾਲ ਸਾਡੇ ਘਰ 'ਚ ਆ ਹੀ ਜਾਣਾ ਆ। ਤੇ ਆਪਾਂ ਇਹ ਗੰਦ ਨੂੰ ਖਤਮ ਕਰਨ ਦੇ ਲਈ ਲੋਕਾਂ ਨੂੰ ਉਜਾਗਰ ਕਰੀਏ ਕਿ ਭਾਈ, ਤੁਸੀਂ ਇਹ ਨਸ਼ੇ ਗੋਲੀਆਂ ਛੱਡੋ ਤੇ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ ਆਪਣਾ ਪ੍ਰਣ ਕਰੋ। ਮੈਨੂੰ ਆਸ ਹੈ ਕਿ ਤੁਸੀਂ ਜ਼ਰੂਰ ਸਮਾਜ ਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਆਪਣਾ ਸੁਨੇਹਾ ਤੇਜ਼ੀ ਨਾਲ ਲੋਕਾਂ ਤੱਕ ਪਹੁੰਚਾਓਗੇ ਤਾਂ ਕਿ ਸਾਡੇ ਲੋਕ ਬਚ ਜਾਣ। ਆਪਾਂ ਜੇ ਜ਼ਿੰਦਗੀ 'ਚ ਸਾਰਾ ਦਿਨ 'ਚ ਇੱਕ ਦੋ video ਚੰਗੀ ਸਾਂਝੀ ਕਰ ਦਈਏ ਨਾ, ਤੇ ਇੰਨੀ ਤਸੱਲੀ ਹੁੰਦੀ ਆ ਕਿ ਜਿਵੇਂ ਆਪਾਂ ਕੋਈ ਨਾ ਰੱਬ ਨਾਲ ਬਹਿ ਕੇ ਤੇ ਰੱਬ ਦਾ ਸ਼ੁਕਰਾਨਾ ਕਰ ਲਿਆ ਜਾਂ ਰੱਬ ਨੇ ਸਾਡੀ ਪਿੱਠ ਤੇ ਹੱਥ ਰੱਖਤਾ ਹੋਵੇ। ਤੇ ਮੈਨੂੰ ਤੇ ਬੜਾ ਚੰਗਾ ਲੱਗਦਾ ਜਦੋਂ ਮੈਂ ਕੋਈ ਚੰਗੀ ਚੀਜ਼ ਸ਼ੇਅਰ ਕਰਦਾ ਆ, ਤੇ ਮੈਨੂੰ ਵੀ ਇੰਜ ਹੀ ਮਹਿਸੂਸ ਹੁੰਦਾ ਤੇ ਹੋ ਸਕਦਾ ਤੁਸੀਂ ਵੀ ਇੰਜ ਹੀ ਮਹਿਸੂਸ ਕਰਦੇ ਹੋਵੋਗੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰੇ।